ਪੰਜਾਬ ਵਿੱਚ ਸਮਾਣਾ ਦੇ ਹਰ ਮਨ ਪਿਆਰੇ M L A Chetan Singh Jouramajra ਨੇ ਆਪਣੀ ਇੱਕ ਹਰਕਤ ਦੀ ਮਾਫੀ ਮੰਗੀ ਤਾਂ ਦੁਨੀਆ ਭਰ ਦੇ ਫੁੱਫੜ ਵਰਗ ਵਿੱਚ ਉਦਾਸੀ ਦੀ ਲਹਿਰ ਦੌੜ ਗਈ। ਉਹ ਕਿਸੇ ਸਕੂਲ ਵਿੱਚ ਚੀਫ ਗੈਸਟ ਬਣ ਕੇ ਗਏ ਸਨ, ਜਿੱਥੇ ਬੱਚੇ ਬੱਚਿਆਂ ਵਾਲੀਆਂ ਹਰਕਤਾਂ ਕਰ ਰਹੇ ਸਨ। ਫੁੱਫੜ ਸਿੰਘ ਜੌੜਾ ਮਾਜਰਾ ਜਦੋਂ ਭਾਸ਼ਣ ਦੇਣ ਲੱਗੇ ਤਾਂ ਉਹਨਾਂ ਨੂੰ ਸਾਇਲੈਂਸ ਵਾਲਾ ਮਾਹੌਲ ਨਹੀਂ ਮਿਲਿਆ। ਉਹ ਰੁੱਸ ਗਏ। ਕਹਿੰਦੇ, ਤੁਸੀਂ ਵਿਆਹ ਤਾਂ ਧਰ ਲਿਆ, ਪਰ ਪਨੀਰ ਵਿੱਚ ਕੋਫਤੇ ਬਹੁਤ ਹਾਰਡ ਨੇ, ਇਹ ਤਾਂ ਸਾਡੀ ਬੇਇੱਜ਼ਤੀ ਹੈ। ਹਾਰਡ ਕੋਫਤੇ ਹੋਣ ਜਾਂ ਸ਼ਰਾਰਤੀ ਬੱਚੇ, ਫੁੱਫੜਾਂ ਦਾ ਧਰਮ ਹੈ ਕਿ ਬਲਗਮ ਭਰੇ ਗਲੇ ਵਿੱਚੋਂ ਖੁਰਦਰੀ ਜਿਹੀ ਆਵਾਜ਼ ਵਿੱਚ ਸੱਜੇ ਖੱਬੇ ਵੇਖ ਵੇਖ ਕੇ ਹੋਲਸੇਲ ਵਿੱਚ ਸਾਰਿਆਂ ਨੂੰ ਹੜਕਾਈ ਜਾਣ।
ਕਰਦਾ ਇੱਥੇ ਕੀ ਕਰਦੇ ਹੋ ਤੁਸੀਂ? ਇੱਥੇ ਸਾਰੇ ਇੱਧਰ ਆਓ, ਜਿਹੜੇ ਜਿਹੜੇ ਵੀ ਹੈਗੇ ਸਾਰੇ।
ਉਹਨਾਂ ਨੂੰ ਪਸੰਦ ਨਹੀਂ ਆਇਆ ਕਿ ਸਾਰੇ ਟੀਚਰ ਇੱਕ ਇੱਕ ਸਟੂਡੈਂਟ ਉਹਨਾਂ ਦੀ ਹਾਜ਼ਰੀ ਵਿੱਚ ਸਾਹਮਣੇ ਕਿਉਂ ਨਹੀਂ ਬੈਠਾ। ਕਹਿੰਦੇ ਅਖੇ ਕੁਝ ਵਿਦਿਆਰਥੀ ਬਿਲਡਿੰਗ ਦੇ ਮਗਰਲੇ ਪਾਸਿਓਂ ਕਿਉਂ ਤੁਰ ਕੇ ਆ ਰਹੇ ਨੇ, ਜਾਓ, ਮੈਂ ਨਹੀਂ ਖੇਡਦਾ। ਸਾਡੀ ਵੀ ਇੱਕ ਟੀਚਰ ਹੁੰਦੀ ਸੀ ਜਿਹੜੀ ਕਲਾਸ ਵਿੱਚ ਕੋਈ ਇੰਟਰਸਟਿੰਗ ਗੱਲ ਕਰਕੇ ਬੱਚਿਆਂ ਦਾ ਧਿਆਨ ਖਿੱਚਣ ਦੀ ਬਜਾਏ ਸਾਰਾ ਟਾਈਮ ਚੁੱਪ ਕਰੋ, I want pin drop silence ਵਗੈਰਾ ਵਗੈਰਾ ਬੋਲ ਕੇ ਹੀ ਪੀਰੀਅਡ ਖਤਮ ਕਰ ਦਿੰਦੀ ਸੀ। ਪੜ੍ਹਾਉਂਦੀ ਨਹੀਂ ਸੀ। ਅਸੀਂ ਐਮਬੀਡੀ ਵਾਲਿਆਂ ਦੀ ਕਿਰਪਾ ਨਾਲ ਪਾਸ ਹੋ ਜਾਂਦੇ ਸੀ। ਐਮਬੀਡੀ ਵਾਲੇ ਸ਼ਾਪਿੰਗ ਮਾਲ ਖੋਲੀ ਬੈਠੇ ਨੇ। ਮੈਡਮ ਪਿੰਨ ਡ੍ਰੌਪ ਸਾਇਲੈਂਸ ਬਾਰੇ ਸੁਣਿਆ ਹੈ, ਕਿਤੇ ਅੱਜ ਕੱਲ ਪ੍ਰਿੰਸੀਪਲ ਹੈ। ਜੌੜਾ ਮਾਜਰਾ ਸਾਹਿਬ ਨੂੰ ਸ਼ਾਇਦ ਇਸ ਕਹਾਣੀ ਬਾਰੇ ਪਤਾ ਲੱਗ ਗਿਆ ਹੋਵੇਗਾ, ਤਾਈਓ ਉਹਨਾਂ ਨੇ ਸੇਧ ਲੈ ਕੇ ਰੌਲਾ ਪਾਉਣ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੇਕਰ ਉਹ ਟੀਚਰ ਰੌਲਾ ਪਾ ਪਾ ਕੇ ਪ੍ਰਿੰਸੀਪਲ ਲੱਗ ਸਕਦੀ ਹੈ ਤਾਂ ਜੌੜਾ ਮਾਜਰਾ ਕੱਲ ਨੂੰ ਸਿੱਖਿਆ ਮੰਤਰੀ ਨਹੀਂ ਤਾਂ ਮੁੱਖ ਮੰਤਰੀ ਵੀ ਬਣ ਸਕਦੇ ਨੇ। ਪਰ ਅੰਦਾਜ਼ਾ ਫਿਲਹਾਲ ਲਈ ਪੁੱਠਾ ਪੈ ਗਿਆ। ਐਕਚੁਅਲੀ ਜੌੜਾ ਮਾਜਰਾ ਸਾਹਿਬ ਪਹਿਲਾਂ ਸਿਹਤ ਮੰਤਰੀ ਰਹੇ ਨੇ, ਜਦੋਂ ਉਹਨਾਂ ਨੇ ਇੱਕ ਵਾਰੀ ਫਰੀਦਕੋਟ ਮੈਡੀਕਲ ਕਾਲਜ ਦੇ ਹੈੱਡ ਵਾਈਸ ਚਾਂਸਲਰ ਨੂੰ ਮੈਲੇ ਬਿਸਤਰੇ ਉੱਤੇ ਲੇਟਣ ਨੂੰ ਆਖ ਕੇ ਆਪਣੇ ਫੁੱਫੜਪੁਣੇ ਦਾ ਮੁਜ਼ਾਹਰਾ ਕੀਤਾ ਸੀ। ਹਸਪਤਾਲ ਲਈ ਫੰਡ ਤੇ ਸਟਾਫ ਦੀ ਕਮੀ ਪੂਰੀ ਕਰਨ ਦਾ ਇਹ ਨਵੇਕਲਾ ਤਰੀਕਾ ਸੀ, ਨਾਲੇ ਇੱਕ ਵਧੀਆ ਜਿਹੀ ਦਬੰਗ ਟਾਈਪ ਰੀਲ ਵੀ ਬਣ ਗਈ ਸੀ। ਵੀਸੀ ਨੇ ਅਸਤੀਫਾ ਦੇ ਦਿੱਤਾ ਸੀ ਤੇ ਸਰਕਾਰੀ ਹਸਪਤਾਲਾਂ ਦੇ ਮਾੜੇ ਹਾਲ ਦਾ ਨਿਤਾਰਾ ਹੋ ਗਿਆ ਸੀ। ਹਾਂ, ਫੰਡ ਪੂਰੇ ਮਿਲਣ ਨਾ ਮਿਲਣ, ਅਸਾਮੀਆਂ ਅੱਧੀਆਂ ਕੁ ਖਾਲੀ ਰਹਿਣ, ਪਰ ਫੁੱਫੜ ਯੂਨੀਅਨ ਨੇ ਜੌੜਾ ਮਾਜਰਾ ਸਾਹਿਬ ਨੂੰ ਪ੍ਰਧਾਨ ਚੁਣ ਲਿਆ ਸੀ। ਬਾਅਦ ਵਿੱਚ ਮਿਨਿਸਟਰੀ ਤਾਂ ਚਲੀ ਗਈ, ਪਰ ਫੁੱਫੜ ਯੂਨੀਅਨ ਦੀ ਪ੍ਰਧਾਨਗੀ ਪੱਕੀ ਰਹੀ। ਹੁਣ ਜਦੋਂ ਸਮਾਣੇ ਦੇ ਸਕੂਲ 'ਚ ਜਾ ਕੇ ਫੁੱਫੜਪੁਣਾ ਪ੍ਰਗਟਾਇਆ ਤਾਂ ਕਿਸੇ ਨੇ ਅਸਤੀਫਾ ਨਹੀਂ ਦਿੱਤਾ, ਪਰ ਸਗੋਂ ਟੀਚਰਾਂ ਨੇ ਫੁੱਫੜ ਸਿੰਘ ਦੇ ਵਰਤਾਰੇ ਨੂੰ ਨਿੰਦਣਯੋਗ ਆਖ ਕੇ ਪ੍ਰੋਟੈਸਟ ਕਰ ਦਿੱਤਾ। ਨਾਲੇ ਗੱਲ ਖੁੱਲ ਗਈ ਕਿ ਸਾਬਕਾ ਮਿਨਿਸਟਰ ਸਾਹਿਬ ਖੁਦ ਘੰਟਾ ਲੇਟ ਪਹੁੰਚੇ, ਜਦੋਂ ਤੱਕ ਕਈ ਬੱਚਿਆਂ ਦੇ ਮਾਪੇ ਚਲੇ ਗਏ ਤੇ ਸਰੋਤਿਆਂ ਦੀ ਘਾਟ ਹੋ ਗਈ ਜੌੜਾ ਮਾਜਰਾ ਸਾਹਿਬ ਨੂੰ। ਨਾਲੇ ਇਸ ਸਕੂਲ ਵਿੱਚ ਟੀਚਰਾਂ ਦੀ ਵੀ ਘਾਟ ਹੈ। ਵੈਸੇ ਸਕੂਲ ਆਫ ਐਮੀਨੈਂਸ ਵੀ ਹੈ, ਮਤਲਬ ਇਹ ਕੋਈ ਖਾਸ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਇਸ ਸਕੂਲ ਵਿੱਚ। ਪਰ ਪ੍ਰਿੰਸੀਪਲ ਮੁਤਾਬਕ English, Punjabi, physics, biology, chemistry, math ਦੇ ਟੀਚਰਾਂ ਦੀਆਂ ਅਸਾਮੀਆਂ ਖਾਲੀ ਨੇ।
ਸਕੂਲ ਵਿੱਚ ਸਫਾਈ ਕਰਮਚਾਰੀ ਲਈ ਤਿੰਨ ਹਜ਼ਾਰ ਰੁਪਏ ਮਹੀਨਾ ਦੇਣ ਦਾ ਪ੍ਰਾਵਧਾਨ ਹੈ। ਇੰਨੇ ਪੈਸਿਆਂ ਵਿੱਚ ਕੋਈ ਕਿਉਂ ਕੰਮ ਕਰੇਗਾ? ਤਾਂ ਨਹੀਂ ਕਰਦਾ। ਜੌੜਾ ਮਾਜਰਾ ਪੰਜਾਬ ਦੀ ਲੇਟੈਸਟ ਸਿੱਖਿਆ ਕ੍ਰਾਂਤੀ ਤਹਿਤ ਸਕੂਲ ਦੀ ਬਾਉਂਡਰੀ ਵਾਲ ਦਾ ਉਦਘਾਟਨ ਕਰਨ ਪੁੱਜੇ ਸਨ। ਸਗੋਂ ਇਹ ਖੁਲਾਸਾ ਹੋਰ ਕਰਵਾ ਦਿੱਤਾ ਕਿ ਇੱਥੇ ਟਾਇਲਟ ਦਾ ਪੂਰਨ ਇੰਤਜ਼ਾਮ ਨਹੀਂ ਹੈ ਤੇ ਟੈਂਟ ਟੁੰਟ ਵੀ ਟੀਚਰਾਂ ਨੇ ਪੈਸੇ ਦੇ ਕੇ ਲਵਾਇਆ ਸੀ, ਜਿਸ ਦੇ ਪੈਸੇ ਫਾਈਲਾਂ ਚੱਲਣਗੀਆਂ ਫਿਰ ਮਿਲਣਗੇ। ਆਪਾਂ ਨੂੰ ਪਤਾ ਹੀ ਹੈ, ਉਹ ਤੇ ਮਿਲ ਹੀ ਜਾਂਦੇ ਨੇ ਨਾ ਟਾਈਮ ਨਾਲ ਫਾਈਲਾਂ ਚੱਲਣ ਵਾਲੇ ਪੈਸੇ। ਜੌੜਾ ਮਾਜਰਾ ਸਾਹਿਬ ਕਹਿ ਰਹੇ ਸਨ ਕਿ ਮੈਂ ਤੁਹਾਡੀ ਬਦਬਖਤਾਂ ਦੀ ਸ਼ਿਕਾਇਤ ਸਿੱਖਿਆ ਮੰਤਰੀ ਨੂੰ, ਮੁੱਖ ਮੰਤਰੀ ਨੂੰ ਲਾਉਂਗਾ, ਪਰ ਟੀਚਰਾਂ ਦੇ ਏਕੇ ਨੇ ਪੜਨੇ ਪਾ ਦਿੱਤਾ। ਹਾਲਾਤ ਇਹੋ ਜਿਹੇ ਬਣੇ ਕਿ ਜੌੜਾ ਮਾਜਰਾ ਸਿੱਖਿਆ ਮੰਤਰੀ ਬਣਦੇ ਬਣਦੇ ਖੁਦ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੋਂ ਡਾਂਟ ਖਾ ਬੈਠੇ। ਬੈਂਸ ਸਾਹਿਬ ਨੇ ਵੀ ਖੇਦ ਜਤਾਇਆ ਤੇ ਜੌੜਾ ਮਾਜਰਾ ਨੂੰ ਮਾਫੀ ਵੀ ਮੰਗਣੀ ਪਈ।
ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ।
ਜਿੱਥੋਂ ਤੱਕ ਖੁਦ ਇੱਕ ਮਾਸਟਰ ਦੇ ਮੁੰਡੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਵਾਲ ਹੈ, ਉਹਨਾਂ ਨੇ ਕਥਨੀ ਨਾਲ ਨਹੀਂ ਕਰਨੀ ਨਾਲ ਇਸ ਦਾ ਜਵਾਬ ਦਿੱਤਾ ਹੈ। ਐਕਚੁਅਲੀ ਜਦੋਂ Bhagwant Mann ਸਾਹਿਬ ਜੁਗਨੂ ਨਾਮ ਨਾਲ ਜਾਣੇ ਜਾਂਦੇ ਸਨ ਤਾਂ ਉਹਨਾਂ ਨੇ ਸਮਾਜਿਕ ਚੁਟਕਲੇ ਬਹੁਤ ਸੁਣਾਏ। ਉਹਨਾਂ ਵਿੱਚੋਂ ਇੱਕ ਸੀ ਕਿ ਇੱਕ ਵਾਰ ਅਧਿਆਪਕ ਨੇ ਜੁਗਨੂ ਨੂੰ ਪੁੱਛਿਆ ਕਿ ਵੱਡਾ ਹੋ ਕੇ ਕੀ ਬਣੇਗਾ ਬੇਟੇ? ਜੁਗਨੂ ਕਹਿੰਦਾ ਪੁਲਿਸ ਵਾਲਾ ਬਣੂੰਗਾ ਜੀ। ਮਾਸਟਰ ਕਹਿੰਦਾ ਸ਼ਾਬਾਸ਼, ਚੋਰਾਂ ਨੂੰ ਫੜੇਗਾ? ਜੁਗਨੂ ਕਹਿੰਦਾ ਨਹੀਂ ਜੀ, ਜਦੋਂ ਤੁਸੀਂ ਚੰਡੀਗੜ੍ਹ ਮਟਕਾ ਚੌਕ ਧਰਨਾ ਲਾਓਗੇ ਨਾ, ਮੈਂ ਤੁਹਾਡੇ ਸਿਰ 'ਚ ਆ ਕੇ ਡਾਂਗ ਮਾਰਾਂਗਾ। ਸਾਨੂੰ ਲੱਗਾ ਸੀ ਕਿ ਚੁਟਕਲਾ ਸ਼ਾਇਦ ਇਹ ਦੱਸਣਾ ਚਾਹੁੰਦਾ ਹੈ ਕਿ ਬੱਚੇ ਆਪਣੇ ਆਲੇ ਦੁਆਲੇ ਨੂੰ ਕਿਸ ਤਰ੍ਹਾਂ ਵੇਖ ਕੇ ਪ੍ਰਭਾਵਿਤ ਹੁੰਦੇ ਨੇ। ਮੇਰੇ ਪੱਤਰਕਾਰ ਮਨ ਨੇ ਚੁਟਕਲੇ ਦੀ ਸੋਸ਼ੀਓਲੋਜੀ ਵਾਲੀ ਐਨਾਲਿਸਿਸ ਵੀ ਕਰ ਛੱਡੀ ਸੀ। ਹੁਣ ਸਮਝ ਆਇਆ ਕਿ ਜੁਗਨੂ ਭਾਜੀ ਗੱਲ ਦੇ ਪੱਕੇ ਨੇ। ਕਹਿੰਦੇ ਇਹ ਜੌੜਾ ਮਾਜਰਾ ਮੇਰੇ ਵਾਲਾ ਕੰਮ ਕਿਉਂ ਕਰ ਰਿਹਾ ਹੈ? ਟੀਚਰਾਂ ਨਾਲ ਬਦਲੇ ਕੱਢਣ ਦਾ ਕੰਮ ਤਾਂ ਮੇਰਾ ਹੈ, ਉਹ ਵੀ ਸ਼ਬਦਾਂ ਨਾਲ ਨਹੀਂ, ਸਿੱਧਾ ਡਾਂਗਾਂ ਨਾਲ, ਲਾਠੀ ਚਾਰਜ ਨਾਲ। ਮੈਂ ਆਪੇ ਸਾਂਭ ਲੂੰ, ਤੁਸੀਂ ਕੁਝ ਨਹੀਂ ਕਹਿਣਾ। ਵਿਚਾਰੇ ਜੌੜਾ ਮਾਜਰਾ ਸਾਹਿਬ ਨਾਲ ਉਹੀ ਹੋਈ ਜੋ ਕਈ ਵਾਰੀ ਫੁੱਫੜਾਂ ਨਾਲ ਹੋਈ ਜਾਂਦੀ ਹੈ ਕਿ ਰੌਲਾ ਤਾਂ ਪਾ ਲਿਆ ਪਰ ਅਸਰ ਨਹੀਂ ਹੋਇਆ। ਪਰ ਫੁੱਫੜ ਸਮਾਜ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ, ਮਿਹਨਤ ਕਰੀ ਚੱਲੋ। ਜਿਵੇਂ ਕਿ ਮਹਾਨ ਵਿਗਿਆਨਕ ਤੇ ਦਾਰਸ਼ਨਿਕ ਨਵਜੋਤ ਸਿੰਘ ਸਿੱਧੂ ਕਹਿ ਗਏ ਨੇ, ਸਫਲਤਾ ਦੇ ਰਾਹ ਤੇ ਚਲਦੀ ਗੱਡੀ ਵਿੱਚ ਇੱਕ ਦੋ ਪੈਂਚਰ ਹੋ ਹੀ ਜਾਂਦੇ ਨੇ, ਪੈਂਚਰ ਲਾਓ, ਅੱਗੇ ਤੁਰੋ। ਚਲੋ ਜੀ।